ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਦੀ ਕਿਰਪਾ ਸਭ ਤੇ ਬਣੀ ਰਹੇ, ਹੱਸਦੇ ਵਸਦੇ ਰਹੋ। ਅੱਜ ਆਪਾਂ ਗੱਲ ਕਰਦੇ ਹਾਂ ਅਜਿਹੇ ਗੁਰਦੁਆਰਾ ਸਾਹਿਬ ਦੀ ਜਿੱਥੇ ਅੱਖਾਂ ਦੀ ਰੋਸ਼ਨੀ ਬਿਲਕੁਲ ਮੁਫਤ ਮਿਲਦੀ ਆ। ਜੀ ਹਾਂ, ਬਿਲਕੁਲ ਤੁਸੀਂ ਸਹੀ ਸੁਣਿਆ, ਤੁਹਾਡਾ ਉੱਥੇ ਇੱਕ ਵੀ ਰੁਪਿਆ ਜਿਹੜਾ ਉਹ ਨਹੀਂ ਲੱਗਦਾ। ਹੁਣ ਤੱਕ ਲੱਖਾਂ ਦੀ ਗਿਣਤੀ ਦੇ ਵਿੱਚ ਉੱਥੇ ਜਿਹੜੀਆਂ ਸੰਗਤਾਂ ਆ ਲਾਹਾ ਲੈ ਚੁੱਕੀਆਂ ਆ। ਜੇਕਰ ਤੁਸੀਂ ਵੀ ਉੱਥੇ ਜਾਣਾ ਚਾਹੁੰਦੇ ਆ ਨਾ, ਤਾਂ ਵੀਡੀਓ ਵਿੱਚ ਐਂਡ ਤੱਕ ਬਣੇ ਰਹਿਣਾ ਤੇ ਆਪਾਂ ਉਹਨੂੰ ਸਾਰੀ ਤੁਹਾਨੂੰ ਡਿਟੇਲ ਦੱਸਾਂਗੇ ਕਿ ਉੱਥੇ ਤੁਸੀਂ ਕਦੋਂ ਜਾਣਾ ਆ, ਕਿਹੜੇ ਦਿਨ ਜਾਣਾ ਆ ਤੇ ਉਹ ਸਥਾਨ ਕਿਹੜਾ ਆ, ਸਾਰਾ ਆਪਾਂ ਤੁਹਾਨੂੰ ਦੱਸਦੇ ਆ। ਸਰਬੱਤ ਦੇ ਭਲੇ ਲਈ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ।
ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ।
ਤੁਸੀਂ ਉੱਥੇ ਇਕੱਲੇ ਵੀ ਚਲ ਜਾਓਗੇ, ਉੱਥੇ ਰਹਿਣ ਦੀ ਸਹੂਲਤ, ਖਾਣਾ ਪੀਣਾ ਸਭ ਕੁਝ ਤੁਹਾਨੂੰ ਉੱਥੇ ਹੀ ਮਿਲਦਾ ਆ। ਪੰਜਾਬ ਲੈਵਲ ਤੇ ਉਹ ਪਹਿਲੇ ਨੰਬਰ ਤੇ ਆਉਂਦਾ ਆ ਜਿੱਥੇ ਅੱਖਾਂ ਦੇ ਆਪਰੇਸ਼ਨ ਆ ਜਿਹੜੇ ਉਹ ਕੀਤੇ ਜਾਂਦੇ ਆ, ਹਨਾ। ਤੇ ਉੱਥੇ ਤੁਹਾਨੂੰ ਰਹਿਣ ਦਾ, ਖਾਣ ਪੀਣ ਦਾ ਕੋਈ ਵੀ ਖਰਚਾ ਨਹੀਂ। ਜੇਕਰ ਤੁਹਾਡੇ ਆ ਤੇ ਉੱਥੇ ਸੇਵਾਦਾਰ ਤੁਹਾਡੀ ਕੇਅਰ ਪੂਰੀ ਕਰਦੇ ਆ। ਅੱਖਾਂ ਦੇ ਮਾਹਰ ਡਾਕਟਰ ਉੱਥੇ ਕਈ ਸਾਲਾਂ ਤੋਂ ਆਉਂਦੇ ਆ ਤੇ ਬਹੁਤ ਸਾਰੀਆਂ ਸੰਗਤਾਂ ਆ ਜਿਹੜੀਆਂ ਉਹ ਇੱਥੇ ਆਪਣੇ ਅੱਖਾਂ ਦੇ ਆਪਰੇਸ਼ਨ ਕਰਵਾ ਰਹੀਆਂ ਤੇ ਉਹਨਾਂ ਦੇ ਅੱਖਾਂ ਦੇ ਆਪਰੇਸ਼ਨ ਸਫਲ ਹੋ ਰਹੇ ਆ। ਇਸ ਗੁਰਦੁਆਰਾ ਸਾਹਿਬ ਦੇ ਅੰਦਰ ਸਨੀ ਓਬਰਾਏ ਕਲੀਨਿਕਲ ਲੈਬੋਰਟਰੀ ਵੀ ਆ, ਜਿਹਦੇ ਵਿੱਚ ਸਿਹਤ ਨਾਲ ਸੰਬੰਧਿਤ ਟੈਸਟ ਜਿਹੜੇ ਬਹੁਤ ਸਸਤੇ ਰੇਟਾਂ ਤੇ ਕੀਤੇ ਜਾਂਦੇ ਆ। ਮਤਲਬ ਕਿ ਟੈਸਟ ਆ ਜਿਹੜਾ ਉਹ 10 ਰੁਪਏ ਤੋਂ ਸ਼ੁਰੂ ਆ, ਹਨਾ। ਬਾਕੀ ਇਹਦੀ ਆਪਾਂ ਲਿਸਟ ਜਿਹੜੀ ਆ ਤੁਹਾਨੂੰ ਵੀਡੀਓ ਦੇ ਵਿੱਚ ਮੈਂ ਪੂਰੀ ਡਿਟੇਲ ਦੇ ਦੂੰਗੀ ਤੇ ਉਹਦੇ ਵਿੱਚ ਤੁਸੀਂ ਚੈੱਕ ਕਰ ਲੈਣਾ। ਇਹ ਗੁਰਦੁਆਰਾ ਸਾਹਿਬ ਪੰਜਾਬ ਦੇ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਆ। ਜਦੋਂ ਆਪਾਂ ਹੁਸ਼ਿਆਰਪੁਰ ਤੋਂ ਦਸੂਹਾ ਰੋਡ ਤੇ ਜਾਂਦੇ ਆ ਨਾ, ਉੱਥੇ ਇੱਕ ਸ਼ਹਿਰ ਆਉਂਦਾ ਗੜ੍ਹਦੀਵਾਲਾ, ਉਹਦੇ ਨਜ਼ਦੀਕ ਹੀ ਪੈਂਦਾ ਆ। ਤੇ ਉਹਨਾਂ ਦਾ ਅਸਥਾਨ ਦਾ ਨਾਮ ਹੈ ਤਪ ਅਸਥਾਨ ਬ੍ਰਹਮ ਗਿਆਨੀ ਸੰਤ ਬਾਬਾ ਹਰਨਾਮ ਸਿੰਘ ਜੀ, ਠੀਕ ਆ। ਉਹ ਬੜਾ ਮਸ਼ਹੂਰ ਹੈਗਾ, ਤਾਂ ਫੋਨ ਨੰਬਰ ਵੀ ਮੈਂਸ਼ਨ ਕਰ ਦੂੰਗੀ। ਉੱਥੇ ਇੱਦਾਂ ਨਹੀਂ ਹੈਗਾ ਵੀ ਜਦੋਂ ਹੀ ਤੁਸੀਂ ਚੱਲ ਗਏ ਉਦੋਂ ਹੀ ਤੁਹਾਡੇ ਅੱਖਾਂ ਚੈੱਕ ਕਰ ਲਈਆਂ ਜਾਣਗੀਆਂ। ਉਹਨਾਂ ਨੇ ਡੇਟ ਫਿਕਸ ਕੀਤੀਆਂ ਹੋਈਆਂ ਆ, ਹਨਾ, ਤੇ ਉਸ ਹਿਸਾਬ ਨਾਲ ਤੁਸੀਂ ਜਾਣਾ ਹੁੰਦਾ ਆ। ਹੁਣ ਦੀ ਜਿਹੜੀ ਡੇਟ ਆ ਉਹ 21 ਅਪ੍ਰੈਲ ਆ ਰਹੀ ਆ। 21 ਅਪ੍ਰੈਲ ਨੋਟ ਕਰ ਲਓ। ਜੇ ਕਿਸੇ ਕੋਈ ਜਾਣਾ ਚਾਹੁੰਦਾ ਹੈ ਜਾਂ ਤੁਹਾਡਾ ਕੋਈ ਰਿਸ਼ਤੇਦਾਰ ਹੈ ਜਾਂ ਤੁਸੀਂ ਖੁਦ ਜਾਣਾ ਚਾਹੁੰਦੇ ਆ, ਹਨਾ, ਤਾਂ ਫਿਰ ਉਹ 21 ਅਪ੍ਰੈਲ ਨੂੰ ਜਾਣਾ ਆ। 21 ਅਪ੍ਰੈਲ ਨੂੰ ਚੈੱਕਅਪ ਹੋਣਾ ਆ ਤੇ ਫਿਰ ਬਾਅਦ ਵਿੱਚ ਆਪਰੇਸ਼ਨ ਦੀ ਉਹ ਡੇਟ ਡਾਕਟਰ ਸਾਹਿਬ ਦਿੰਦੇ ਆ ਚੈੱਕ ਕਰਕੇ, ਤੇ ਤੁਸੀਂ ਉੱਥੇ ਜਾ ਕੇ ਵੀ ਇਹਦਾ ਫਾਇਦਾ ਲੈ ਸਕਦੇ ਆ। ਤੇ ਤੁਸੀਂ ਇੱਕ ਦਿਨ ਪਹਿਲਾਂ ਵੀ ਜੇ ਜਾਣਾ ਹੋਵੇ ਤਾਂ ਤੁਸੀਂ ਜਾ ਸਕਦੇ, ਕਿਉਂਕਿ ਉੱਥੇ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਰਹਿਣ ਦੀ, ਲੰਗਰ ਦੀ ਕੋਈ ਵੀ ਸਮੱਸਿਆ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦਾ ਐਡਰੈਸ ਮੈਂ ਤੁਹਾਨੂੰ ਫੇਰ ਦੱਸ ਰਹੀ ਹਾਂ: ਤਪ ਸਥਾਨ ਬ੍ਰਹਮ ਗਿਆਨੀ ਸੰਤ ਬਾਬਾ ਹਰਨਾਮ ਸਿੰਘ ਜੀ, ਗੁਰਦੁਆਰਾ ਰਾਮਪੁਰ ਖੇੜਾ, ਡਾਕਖਾਨਾ ਗੜ੍ਹਦੀਵਾਲਾ, ਜ਼ਿਲ੍ਹਾ ਹੁਸ਼ਿਆਰਪੁਰ, ਪੰਜਾਬ। ਤੇ ਇਹਦਾ ਫੋਨ ਨੰਬਰ ਮੈਂ ਤੁਹਾਨੂੰ ਮੈਂਸ਼ਨ ਕਰ ਦੂੰਗੀ, ਤੁਸੀਂ ਉਹਦੇ ਤੇ ਸੰਪਰਕ ਕਰਕੇ ਹੋਰ ਵੀ ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਜਾਣਕਾਰੀ ਦੀ ਜ਼ਰੂਰਤ ਆ ਤਾਂ ਤੁਸੀਂ ਲੈ ਸਕਦੇ ਆ।
ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ।
ਸੇਵਾ ਸੁਰਤ ਨ ਜਾਣੀਆਂ ਨਾ ਜਾਪੈ ਆਰਾਧ।
ਸੇਵਾ ਸੁਰਤ ਨ ਜਾਣੀਆਂ ਨਾ ਜਾਪੈ ਆਰਾਧ।
ਓਟ ਤੇਰੀ ਜਗ ਜੀਵਣਾ।
ਓਟ ਤੇਰੀ ਜਗ ਜੀਵਣਾ।
ਮੇਰੇ ਠਾਕੁਰ ਅਗਮ ਅਗਾਧ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ।
ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ।
ਦੁਖ ਭੰਜਨ ਤੇਰਾ ਨਾਮ, ਦੁਖ ਭੰਜਨ ਤੇਰਾ ਨਾਮ।
ਦੁਖ ਭੰਜਨ ਤੇਰਾ ਨਾਮ, ਦੁਖ ਭੰਜਨ ਤੇਰਾ ਨਾਮ।
ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ।
ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ।
ਭਏ ਕਿਰਪਾਲ ਗੁਸਾਈਆਂ ਨੱਠੇ ਸੋਗ ਸੰਤਾਪ।
ਭਏ ਕਿਰਪਾਲ ਗੁਸਾਈਆਂ ਨੱਠੇ ਸੋਗ ਸੰਤਾਪ।
ਤੱਤੀ ਵਾਉ ਨ ਲੱਗਈ।
ਤੱਤੀ ਵਾਉ ਨ ਲੱਗਈ।
ਸਤਿਗੁਰ ਰੱਖੇ ਆਪ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ।
ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ।
ਗੁਰ ਨਾਰਾਇਣ ਦਇਓ ਗੁਰ ਗੁਰ ਸੱਚਾ ਸਿਰਜਣਹਾਰ।